ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ ਬੁਟੀਕ ਤੋਂ ਸੂਟ ਸਟਿਚ ਹੋਏ ਆ ਹਨਾ, ਉਹਨਾਂ ਦੀ ਆਪਾਂ ਤੁਹਾਨੂੰ ਵੀਡੀਓ ਦੇਣ ਲੱਗੇ ਆ। ਤੇ ਜਿੰਨੇ ਕੁ ਅਸੀਂ ਸੂਟ ਸਿਲਾਈ ਕਰਦੇ ਹੁੰਦੇ ਆ ਹਨਾ, ਉਹ ਸੂਟਾਂ ਦੇ ਆਪਾਂ ਤੁਹਾਨੂੰ ਦਿਖਾਉਣੇ ਹੁੰਦੇ ਆ ਜ਼ਰੂਰ, ਵੀ ਜਿਹੜੇ ਆਪਣੇ ਵਿੱਚ ਬਹੁਤ ਸੂਟ ਜਿਹੜੇ ਹੈਗੇ ਨੇ ਡਿਜ਼ਾਈਨ ਕੀਤੇ ਹੁੰਦੇ ਆ। ਤੇ ਕਿਉਂਕਿ ਨਹੀਂ ਡੇਲੀ ਦੇ ਸਿੰਪਲ ਸੂਟ ਤਾਂ ਆਪਣੇ ਬਹੁਤ ਜ਼ਿਆਦਾ ਜਾਂਦੇ ਆ ਸਿਲਾਈ ਹੋ ਕੇ, ਤੇ ਕਦੇ ਵੀ ਸਿੰਪਲ ਸੂਟਾਂ ਦੀ ਵੀਡੀਓ ਨਹੀਂ ਬਣਾਈ ਅਸੀਂ। ਜਿਹੜੇ ਥੋੜ੍ਹੇ ਜਿਹੇ ਡਿਜ਼ਾਈਨ ਕਰੇ ਹੁੰਦੇ ਨੇ ਉਹ ਵੀਡੀਓ ਆਪਾਂ ਤੁਹਾਨੂੰ ਜ਼ਰੂਰ ਦਿੰਦੇ ਹੁੰਦੇ ਆ। ਇਹ ਤਾਂ ਹੈਗਾ ਸਿੰਪਲ ਸੂਟ, ਇਹ ਸਿੰਪਲ ਹੀ ਬਣਾਇਆ ਹੋਇਆ ਹੈਗਾ ਬਿਲਕੁਲ। ਤੇ ਇੱਕ ਇਹ ਵੀ ਉਹਨਾਂ ਦਾ ਹੀ ਸੂਟ ਹੈਗਾ, ਇਹਦੇ ਤੇ ਕਢਾਈ ਸੀਗੀ। ਇਹ ਦੇਖੋ, ਇਹਦੇ ਤੇ ਜਿਹੜੀ ਹੈਗੀ ਇਹ ਕਢਾਈ ਸੀਗੀ, ਇਹਦੇ ਆਪਾਂ ਨੇ ਚਾਕਾਂ ਤੇ ਪਾਈਪਿੰਨ ਕੱਢੀ ਹੈਗੀ, ਇਹ ਵਾਲੀ ਪਾਈਪਿੰਨ ਕੱਢੀ ਹੈ। ਤੇ ਬਾਹਾਂ ਤੇ ਵੀ, ਬਾਜੂ ਤੇ ਵੀ ਵਰਕ ਸੀਗਾ ਤੇ ਮੂਹਰੇ ਵੀ ਆਪਾਂ ਨੇ ਪਾਈਪਿੰਨ ਕੀਤੀ ਹੈਗੀ। ਇਹ ਬਾਕੀ ਸਿੰਪਲ ਹੈਗਾ ਆ ਸੂਟ। ਬਾਕੀ ਇਹਨਾਂ ਦੇ ਆਪਾਂ ਨੇ ਥੋੜ੍ਹਾ ਜਿਹਾ ਮੂਹਰੀ ਤੇ ਡਿਜ਼ਾਈਨ ਕੀਤਾ ਆ। ਜਿਹੜੀ ਆਪਾਂ ਨੇ ਲੇਸ ਦੀ ਪਾਈਪਿੰਨ ਕੱਢੀ ਆ, ਉਹੀ ਲੈਸ ਨਾਲ ਆਪਾਂ ਨੇ ਜਿਹੜਾ ਹੈਗਾ ਮੂਹਰੀ ਤੇ ਡਿਜ਼ਾਈਨ ਕਰਿਆ ਆ। ਤੇ ਅਗਲਾ ਆਪਣਾ ਸੂਟ ਹੈਗਾ ਪਲਾਜੋ ਸੂਟ, ਪਲਾਜੋ ਸੂਟ ਆ ਗਿਆ। ਇਹ ਸੂਟ ਜਿਹੜਾ ਹੈਗਾ ਇਹਦੀ ਲੈਂਥ ਘਟਦੀ ਸੀਗੀ, ਆਪਾਂ ਨੇ ਲੈਂਥ ਕਿੱਦਾਂ ਪੂਰੀ ਕਰੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੇਖੋ, ਇਹਦੀ ਜਿਹੜੀ ਹੈਗੀ ਉਹਨਾਂ ਦੀ ਪੰਤਾਲੀ ਛਿਆਲੀ ਇੰਚ ਲੈਂਥ ਕਰਨੀ ਸੀਗੀ, ਇਹਦੀ ਸਾਰੀ ਤਰਤਾਲੀ ਬਿਆਲੀ ਇੰਚ ਲੈਂਥ ਆਉਂਦੀ ਸੀਗੀ। ਤੇ ਫਿਰ ਆਪਾਂ ਨੇ ਜਿਹੜਾ ਹੈਗਾ ਆ ਦੇਖੋ ਪਲੇਨ ਕੱਪੜਾ ਪਾ ਕੇ ਨੀਚੇ ਇਹ ਜਿਹੜਾ ਹੈਗਾ ਬਾਰਡਰ ਸੀਗਾ, ਨੀਚੇ ਆਪਾਂ ਨੇ ਬਾਰਡਰ ਜਿਹੜਾ ਹੈਗਾ ਕੱਟ ਲਿਆ ਸੀਗਾ। ਆ ਦੇਖੋ ਜਾਲੀ ਨਾਲ ਜਿਵੇਂ ਜੁਆਇੰਟ ਲੈਸ ਹਨਾ, ਇਹਨੂੰ ਜਾਲੀ ਵਾਲੀ ਲੈਸ ਕਹਿੰਦੇ ਆ। ਤੇ ਇਸ ਤਰ੍ਹਾਂ ਲਾ ਕੇ ਜੁਆਇੰਟ ਕਰਕੇ ਆਪਾਂ ਨੇ, ਤੇ ਜਿਹੜਾ ਇੱਥੇ ਜੋੜ ਸੀਗਾ, ਜੋੜ ਦਿਖਣਾ ਸੀਗਾ, ਉਹਦੇ ਉੱਪਰ ਆਪਾਂ ਨੇ ਲੇਸ ਰੱਖਤੀ। ਆ ਦੇਖੋ ਜੋੜ ਦਾ ਵੀ ਪਤਾ ਨਹੀਂ ਲੱਗ ਰਿਹਾ। ਇਹ ਆਪਾਂ ਜਿਹੜੀ ਸਾਫ਼ ਸੀਗਾ ਪਜਾਮਾ ਹਨਾ, ਪਲਾਜੋ ਸੀਗਾ ਉਹਨਾਂ ਦਾ, ਉਹਦੇ ਨਾਲ ਦੀ ਆਪਾਂ ਨੇ ਪੱਟੀ ਪਾਤੀ, ਅੱਗੇ ਪਿੱਛੇ ਦੋਨੇ ਹੀ ਪਈ ਹੈ। ਦੇਖੋ ਬਾਕੀ ਪੱਟੀ ਜਿੱਥੇ ਆਪਾਂ ਪਾਉਣੇ ਹੁੰਦੇ ਆ ਓਵਰਲਾਕ ਆਪਾਂ ਕਰਦੇ ਆ, ਇੰਟਰਲੋਕ ਵੀ ਕਰਦੇ ਆ, ਤਾਂ ਕਿ ਜਿਹੜੇ ਹੈਗੇ ਧਾਗੇ ਵਗੈਰਾ ਨਾ ਨਿਕਲਣ, ਪੂਰੀ ਫਿਨਿਸ਼ਿੰਗ ਨਾਲ ਜਿਹੜਾ ਹੈਗਾ ਆਪਣਾ ਕੰਮ ਹੁੰਦਾ ਆ। ਆ ਦੇਖੋ ਫਿਰ ਇੱਥੋਂ ਕਟਿੰਗ ਕਰਕੇ ਬਾਰਡਰ ਆਪਾਂ ਨੇ ਚੱਕ ਲਿਆ, ਵਿੱਚ ਸਾਫ਼ ਕੱਪੜਾ ਪਾਤਾ, ਫਿਰ ਜਿਹੜੀ ਹੈਗੀ ਇਹ ਵਾਲੀ ਲੈਸ ਲਾ ਕੇ ਫਿਰ ਨੀਚੇ ਆਪਾਂ ਨੇ ਬਾਰਡਰ ਵੀ ਲਾਤਾ ਉਹਨਾਂ ਦਾ। ਇਹਦੇ ਨਾਲ ਦੇਖੋ ਬਾਂਹ ਤੇ ਜਿਹੜਾ ਹੈਗਾ, ਬਾਂਹ ਤੇ ਆਪਾਂ ਨੇ ਇਹ ਵਾਲੀ ਇਕੱਲੀ ਲੇਸ ਲਾਈ ਹੈ, ਜਿਹੜੀ ਆਪਣੀ ਇਹ ਫੁੱਲ ਵਾਲੀ ਲੇਸ ਹੈ। ਦੇਖੋ ਇਹ ਆਪਾਂ ਨੇ ਅੱਧੀ ਅੱਧੀ ਕਰਕੇ ਲਾਈ ਹੈ, ਪਾਈਪਿੰਨ ਵਾਂਗ ਹੀ ਲਾਤੀ। ਇਹਦੀ ਥੋੜ੍ਹੀ ਜਿਹੀ ਬਾਂਹ ਲੂਜ ਰੱਖੀ ਹੈ, ਸੱਤ ਕੁ ਇੰਚ ਜਿਹੜੀ ਹੈਗੀ ਮੂਹਰੀ ਹੈਗੀ ਹੈ। ਇਹਦੇ ਨਾਲ ਆਪਾਂ ਨੇ ਪਲਾਜੋ ਸਟਿਚ ਕੀਤਾ। ਆ ਦੇਖੋ ਜਿਵੇਂ ਕਿ ਅਸੀਂ ਇੱਕ ਪਾਕਟ ਲਾਉਣੇ ਹੁੰਦੇ ਆ, ਇੱਕ ਜੇਬ ਲਾਉਣੇ ਹੁੰਦੇ ਆ। ਦੇਖੋ, ਪਜਾਮੇ ਦੇ ਉੱਪਰ ਇੱਕ ਜੇਬ ਲੱਗੀ ਹੋਈ ਹੈ। ਲੇਡੀਜ਼ ਪਲਾਜੋ ਤੇ ਹਮੇਸ਼ਾ ਇੱਕ ਜੇਬ ਹੀ ਲਾਉਣੇ ਆ, ਕੋਈ ਆਪਣਾ ਪਜਾਮਾ ਚੜ੍ਹਦਾ ਨਹੀਂ ਜੀ। ਦੇਖੋ, ਆਪਣਾ ਪਿਛਲਾ ਆਸਣ ਜਿਹੜਾ ਹੈਗਾ ਬੜਾ ਹੁੰਦਾ, ਢਾਈ ਤਿੰਨ ਇੰਚ ਬੜਾ ਹੁੰਦਾ ਪਿਛਲਾ ਆਸਣ, ਮੂਹਰਲਾ ਛੋਟਾ ਹੁੰਦਾ। ਉਹਦੇ ਕਰਕੇ ਜਿਹੜੇ ਹੈਗੀ ਪਲਾਜੋ ਚੜ੍ਹਨ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਨਹੀਂ ਵਿਚਾਲੋਂ ਜੇ ਕਹਿ ਦਿੰਦੇ ਨੇ ਵੀ ਪਲਾਜੋ ਸਾਡਾ ਚੜ੍ਹਦਾ ਆ। ਜਿਵੇਂ ਇਹ ਥੋੜ੍ਹੇ ਜਿਹੇ ਭਾਰੀਆਂ ਦਾ ਹੀ ਹੈਗਾ ਸੂਟ, ਅੱਗੇ ਵੀ ਉਹਨਾਂ ਦੇ ਆਪਣੇ ਪਲਾਜੋ ਜਿਹੜੇ ਹੈਗੇ ਸਟਿਚ ਕੀਤੇ ਆ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਹੈਗੀ। ਆ ਦੇਖੋ, ਇਹ ਇਸ ਤਰ੍ਹਾਂ ਦੀ ਜਿਹੜੀ ਹੈਗੀ ਸੂਟ ਦੀ ਪੂਰੀ ਲੁੱਕ ਹੈਗੀ ਹੈ, ਕਾਟਨ ਦਾ ਸੂਟ ਹੈਗਾ ਆ। ਅਗਲਾ ਆਪਣਾ ਹੈਗਾ ਜੀ ਇਹ ਵਾਲਾ ਸੂਟ। ਇਹ ਜਿਹੜਾ ਹੈਗਾ ਪਲੇਨ ਸੂਟ ਸੀਗਾ, ਸਿਮਰ ਦਾ ਸਿਮਰ ਦਾ ਸੂਟ ਸੀਗਾ। ਇਹਦੇ ਵਿੱਚ ਟਾਪਟਾ ਲੱਗਿਆ। ਇਹ ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਇਹ ਸਾਰਾ ਸੂਟ ਆਪਾਂ ਨੇ ਡਿਜ਼ਾਈਨ ਕੀਤਾ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਸੂਟ ਨੂੰ ਆਪਾਂ ਡਿਜ਼ਾਈਨ ਕੀਤਾ ਆ। ਦੇਖੋ, ਇਹ ਦੋ ਲੈਸਾਂ ਨਾਲ ਆਪਾਂ ਨੇ ਸੂਟ ਡਿਜ਼ਾਈਨ ਕੀਤਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਬਣਿਆ, ਐਦਾਂ ਲੱਗਦਾ ਜਿੱਦਾਂ ਕਿ ਬਣਿਆ ਹੋਇਆ ਹੀ ਹੁੰਦਾ। ਬਾਹਾਂ ਤੇ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਦਿੱਤਾ, ਪਾਕਿਸਤਾਨੀ ਬਾਜੂ ਕੀਤੀ ਹੈ। ਸਿਮਰ ਦਾ ਸੂਟ ਹੈਗਾ ਆ। ਆ ਦੇਖੋ, ਐਦਾਂ ਹੀ ਆਪਾਂ ਨੇ ਮੂਰੀ ਤੇ ਮੂਰੀ ਤੇ ਵੀ ਇਸ ਤਰ੍ਹਾਂ ਹੀ ਡਿਜ਼ਾਈਨ ਦਿੱਤਾ। ਮੂਰੀ ਤੇ ਵੀ ਆਪਾਂ ਨੇ ਦੇਖੋ ਇਸ ਤਰ੍ਹਾਂ ਹੀ ਮੂਰੀ ਤੇ ਡਿਜ਼ਾਈਨ ਦਿੱਤਾ। ਪਾਕਿਸਤਾਨੀ ਜਿਹੜੀ ਆਪਾਂ ਨੇ ਇਹਨਾਂ ਦੀ ਸਲਵਾਰ ਕੀਤੀ ਹੈ ਜੀ, ਦੇਖੋ ਬਿਲਕੁਲ ਸਟ੍ਰੇਟ ਸਲਵਾਰ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਹੈ ਬਣਿਆ ਹੋਇਆ, ਬੜੀ ਸੋਹਣੀ ਜਿਹੜੀ ਹੈਗੀ, ਜਿੱਦਾਂ ਮੂਰੀ ਵੀ ਬਹੁਤ ਸੋਹਣੀ ਲੱਗਦੀ ਹੈ ਬਣੀ ਹੋਈ। ਸਿੰਪਲ ਜਿਹਾ ਸੂਟ ਨੂੰ ਜਿੱਦਾਂ ਮਰਜ਼ੀ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ, ਬਿਲਕੁਲ ਜਿਹੜਾ ਹੈਗਾ ਸੌਖਾ ਡਿਜ਼ਾਈਨ ਹੈਗਾ ਆ। ਅਗਲਾ ਸੂਟ ਹੈਗਾ ਜੀ ਆਪਣਾ ਇਹ ਵਾਲਾ, ਇਹ ਵੀ ਸਿਮਰ ਦਾ ਸੂਟ ਹੈਗਾ ਆ। ਇਹਦੇ ਵਿੱਚ ਵੀ ਟਾਪਟਾ ਲੱਗਿਆ ਹੋਇਆ, ਦੇਖੋ ਮੈਂ ਦਿਖਾਈ ਦਿੰਨੀ ਆ। ਆਹ ਦੇਖੋ, ਟਾਪਟਾ ਲੱਗਿਆ ਹੋਇਆ। ਇਹ ਜਿਹੜਾ ਹੈਗਾ ਟੋਟਲੀ ਹੈਂਡ ਵਰਕ ਸੀਗਾ, ਟੋਟਲੀ ਹੈਂਡ ਵਰਕ ਸੂਟ ਹੈਗਾ। ਦੇਖੋ, ਇਹਦਾ ਗਲਾ ਕਿੰਨਾ ਵਧੀਆ, ਅੱਜ ਦੇ ਟ੍ਰੈਂਡ 'ਚ ਜਿੱਦਾਂ ਬੀ ਸ਼ੇਪ ਦਾ ਗਲਾ ਹੈਗਾ ਆ। ਦੇਖੋ, ਬੜਾ ਵਧੀਆ ਲੱਗਦਾ। ਇਹਦੀ ਬਾਜੂ ਵੀ ਆਪਾਂ ਨੇ ਥੋੜ੍ਹੀ ਜਿਹੀ ਖੁੱਲ੍ਹੀ ਰੱਖੀ ਹੈ, ਜ਼ਿਆਦਾ ਨਹੀਂ। ਇਹਦੇ ਨੀਚੇ ਆਪਾਂ ਨੇ ਇਹ ਵਾਲੀ ਲੇਸ ਲਾਈ ਹੈ, ਉਹਨਾਂ ਨੇ ਇਹ ਵਾਲੀ ਲੈਸ ਦਿੱਤੀ ਸੀਗੀ। ਆ ਦੇਖੋ, ਘੇਰੇ ਤੇ ਵੀ ਲਾਈ, ਬਿਲਕੁਲ ਨਾਲ ਹੀ ਮੈਚ ਕਰਦੀ ਹੈ ਲੈਸ ਵਰਕ ਦੇ, ਜਿੱਦਾਂ ਕਿ ਪਤਾ ਨਹੀਂ ਲੱਗਦਾ ਹੈਗਾ ਵੀ ਅਲੱਗ ਲਾਈ ਹੋਈ ਹੈ। ਇਹ ਲੈਸ ਆਪਾਂ ਨੇ ਲਾਈ ਹੋਈ ਹੈਗੀ। ਤੇ ਇਹਨਾਂ ਦੀ ਸਲਵਾਰ ਮੈਨੂੰ ਖਾਲੀ ਜਿਹੀ ਲੱਗੀ ਸੀਗੀ, ਪਿਓਰ ਦੀ ਜਿਹੜੀ ਹੈਗੀ ਸਲਵਾਰ। ਇਹਨਾਂ ਦੇ ਅਸੀਂ ਮੂਹਰੀ ਤੇ ਵੀ ਇਦਾਂ ਦਾ ਡਿਜ਼ਾਈਨ ਕਰਤਾ ਦੇਖੋ, ਕਿਉਂਕਿ ਲੈਸ ਉਹਨਾਂ ਨੇ ਦਿੱਤੀ ਸੀਗੀ, ਮੂਹਰੀ ਤੇ ਲਾਉਣ ਵਾਸਤੇ ਕਿਹਾ ਸੀਗਾ, ਤੇ ਆਪਾਂ ਨੇ ਗੋਟਾ ਪੱਤੀ ਦਾ ਨਾਲ ਮੈਚ ਕਰਦਾ ਅਸੀਂ ਗੋਟਾ ਪੱਤੀ ਦਾ। ਦੇਖੋ, ਇਹ ਜਿਹੜੇ ਹੈਗੇ ਨੇ ਆਪਾਂ ਡੱਬੀਆਂ ਜਿਹੇ ਬਣਾ ਕੇ ਇਹ ਗੋਟਾ ਪੱਤੀ ਦੇ ਫੁੱਲ ਜਿਹੇ ਬਣਾ ਤੇ ਇਹ ਜਿਹੜਾ ਹੈਗਾ ਥਰੈਡ ਨਾਲ ਕੀਤਾ ਅਸੀਂ, ਥੋੜ੍ਹਾ ਜਿਹਾ ਥਰੈਡ ਵਰਕ ਹੋਇਆ ਹੋਇਆ, ਕੁਛ ਗੋਟਾ ਪੱਤੀ ਹੋਇਆ ਹੋਇਆ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੋਹਣੀ ਲੱਗ ਰਹੀ ਹੈ ਇਹ ਵਾਲੀ ਮੂਹਰੀ ਬਣੀ ਹੋਈ।
ਬਾਕੀ ਸਲਵਾਰ ਸਟੇਟ ਜੀ ਉਹ ਰੱਖੀ ਹੈ, ਕਿਉਂਕਿ ਅੱਜ ਕੱਲ੍ਹ ਟਰੈਂਡ 'ਚ ਚੱਲ ਰਹੀ ਹੈ ਜੀ ਸਟੇਟ ਸਲਵਾਰ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਆ। ਗਲਾ ਜਿਹੜਾ ਹੈਗਾ ਥੋੜ੍ਹਾ ਡੀਪ ਹੀ ਹੈ, ਸਾਢੇ ਕੁ ਛੇ ਇੰਚ ਦਾ ਗਲਾ ਰੱਖਿਆ, ਜ਼ਿਆਦਾ ਨਹੀਂ ਹੈਗਾ। ਅਤੇ ਜਿਹੜਾ ਨੋਰਮਲੀ ਗਲਾ ਹੁੰਦਾ ਆਪਣਾ ਪੰਜ ਕੁ ਦਾ ਹੁੰਦਾ ਆ। ਅਗਲਾ ਸੂਟ ਹੈਗਾ ਉਹਨਾਂ ਦਾ ਇਹ ਵਾਲਾ ਜੀ। ਇਹ ਕਿਸੇ ਮੇਰੀ ਭੈਣ ਨੇ ਬਾਹਰ ਜਾਣਾ ਆ ਹੈ ਨਾ, ਅਤੇ ਉਹਨਾਂ ਦੇ ਕੱਪੜੇ ਹੈਗੇ ਆ। ਉਹਨਾਂ ਦੇ ਪਹਿਲਾਂ ਪੰਜ ਛੇ ਸੂਟ ਚਲੇ ਗਏ, ਬਣਾ ਕੇ ਦੇਤੇ ਸੀਗੇ। ਉਹਨਾਂ ਦੇ ਕਾਫੀ ਸੂਟ ਸੀਗੇ ਆਪਣੇ ਕੋਲੇ। ਇਹ ਦੇਖੋ, ਇਹ ਜਿਹੜਾ ਹੈਗਾ ਮਸਲੀਨ ਦਾ ਸੂਟ ਹੈ, ਮਸਲੀਨ ਦਾ ਸੂਟ ਹੈ। ਦੇਖੋ, ਐਦਾਂ ਹੀ ਸੀਗਾ ਇਹ ਡਿਜ਼ਾਈਨਿੰਗ, ਸਾਈਡ 'ਤੇ ਥੋੜ੍ਹਾ ਜਿਹਾ ਵਿੱਚ ਜਿਹੜਾ ਹੈਗਾ ਥਰੈਡ 'ਤੇ ਸਿੱਪੀ ਵਰਕ ਹੋਇਆ ਹੋਇਆ। ਇਹਦੇ 'ਤੇ ਆਪਾਂ ਨੇ ਪਾਈਪਿੰਗ ਲਾਈ ਹੈ। ਦੇਖੋ ਪਾਈਪਿੰਗ ਦੀ ਜਿਹੜੀ ਹੈਗੀ ਫਿਨਿਸ਼ਿੰਗ ਦੇਖੋ, ਅੰਡਰਗਰਾਊਂਡ ਜਿਹੜੀ ਹੈਗੀ ਪਾਈਪਿੰਗ ਲੱਗੀ ਹੋਈ ਹੈ। ਬਹੁਤ ਜ਼ਿਆਦਾ ਜਿਹੜੀ ਹੈਗੀ ਫਿਨਿਸ਼ਿੰਗ ਨਾਲ ਸਾਡੀ ਪਾਈਪਿੰਗ ਲੱਗੀ ਹੁੰਦੀ ਹੈ। ਅਤੇ ਬਾਹਾਂ 'ਤੇ ਵੀ ਆਪਾਂ ਨੇ ਪਾਈਪਿੰਗ ਲਾਈ ਹੈ, ਬਾਹਾਂ 'ਤੇ ਵੀ ਪਾਈਪਿੰਗ ਲਾਈ ਹੈ। ਸਲਵਾਰ ਜਿਹੜੀ ਹੈਗੀ ਇਹਦੀ ਸਿੰਪਲ ਹੈ ਜੀ। ਆਹ ਦੇਖੋ, ਸਿੰਪਲ ਸਲਵਾਰ ਹੈ ਬਿਲਕੁਲ। ਇਹ ਥੋੜ੍ਹਾ ਜਿਹਾ ਲਾਈਟ weight ਜਿਹਾ ਸੂਟ ਹੈਗਾ ਆ। ਅਗਲਾ ਸੂਟ ਹੈਗਾ ਜੀ ਉਹਨਾਂ ਦਾ ਚਨੂਨ ਕਰੇਬ ਦਾ ਸੂਟ ਪ੍ਰਿੰਟ। ਇਹ ਦੇਖੋ, ਇਹ ਵਾਲਾ ਜਿਹੜਾ ਹੈਗਾ ਚਨੂਨ ਕਰੇਬ ਦਾ, ਬਿਲਕੁਲ ਲਾਈਟ weight ਜਿਹੜਾ ਹੈਗਾ ਸੂਟ ਹੈਗਾ ਆ। ਕੱਪੜੇ ਦਾ weight ਤਾਂ ਹੈ ਹੀ ਨਹੀਂ ਬਿਲਕੁਲ ਹੀ। ਆ ਦੇਖੋ, ਚਨੂਨ ਕਰੇਬ ਦਾ ਸੂਟ ਹੈ। ਦੇਖੋ, ਮੈਂ ਨੇੜੇ ਕਰਕੇ ਕੈਮਰਾ ਦਿਖਾਵਾਂਗੀ। ਚਨੂਨ ਕਰੇਬ ਦਾ ਸੂਟ ਹੈ, ਬਿਲਕੁਲ ਉਹ ਹੌਲਾ ਜਿਹਾ। ਆ ਦੇਖੋ, ਇਹਦੇ 'ਤੇ ਜਿਹੜੀ ਹੈਗੀ ਕਲਰਫੁੱਲ ਆਪਾਂ ਨੇ ਪਾਈਪਿੰਗ ਲਾਈ ਹੈ, ਕਲਰਫੁੱਲ ਪਾਈਪਿੰਗ ਲਾਈ ਹੈ ਇਹਦੇ 'ਤੇ, ਇਹਦੀਆਂ ਬਾਹਾਂ 'ਤੇ ਵੀ। ਬਾਕੀ ਆਪਾਂ ਨੇ ਸਿੰਪਲ ਰੱਖਿਆ ਬਿਲਕੁਲ। ਆ ਦੇਖੋ, ਕਲਰਫੁੱਲ ਆ ਜਿਹੜੀ ਹੈਗੀ, ਸਾਰੇ ਕਲਰ ਜਿਹੜੇ ਸੂਟ ਦੇ ਵਿੱਚ ਹੈਗੇ ਆ ਉਹ ਪਾਈਪਿੰਗ ਲਾਈ ਹੈ। ਇਹ ਇਹਦੀ ਸਲਵਾਰ ਹੈ, ਬਿਲਕੁਲ ਸਿੰਪਲ ਸਿੰਪਲ ਸਲਵਾਰ ਹੈ ਜੀ। ਲਓ ਜੀ, ਹੁਣ ਜਿਹੜੇ ਸੂਟ ਆਪਾਂ ਨੇ ਦੇਣੇ ਆ ਹਨਾ, ਉਹ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕੀਤੀ ਹੈ। ਜਿੰਨੇ ਕੁ ਸੂਟ ਆਪਣੇ ਜਾਂਦੇ ਆ ਹਨਾ, ਜਿਹੜੇ ਥੋੜ੍ਹੇ ਜਿਹੇ ਡਿਜ਼ਾਈਨਰ ਸੂਟ ਹੁੰਦੇ ਆ, ਉਹਨਾਂ ਦੀ ਆਪਾਂ ਜਿਹੜੀ ਹੈਗੀ ਵੀਡੀਓ ਜ਼ਰੂਰ ਬਣਾਉਣੇ ਹੁੰਦੇ ਆ। ਜਿਹੜੇ ਸਿੰਪਲ ਸੂਟ ਤਾਂ ਆਪਣੇ ਡੇਲੀ ਦੇ ਬਹੁਤ ਜ਼ਿਆਦਾ ਜਾਂਦੇ ਆ, ਜਿੱਦਾਂ ਕਿ ਮੌਸਮ ਦੇ ਹਿਸਾਬ ਨਾਲ ਕਾਟਨ ਵਗੈਰਾ ਦੇ ਸੂਟ ਤਾਂ ਡੇਲੀ ਸਿਲਾਈ ਹੋ ਕੇ ਜਾਂਦੇ ਹੀ ਜਾਂਦੇ ਆ ਸਿੰਪਲ। ਅਤੇ ਜਿਹੜੇ ਥੋੜ੍ਹੇ ਜਿਹੇ ਆਪਣੇ ਡਿਜ਼ਾਇਨ ਕੀਤੇ ਹੁੰਦੇ ਨੇ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਦੇ ਹੁੰਦੇ ਆ ਹਨਾ। ਹੁਣ ਜਿਹੜੇ ਅਸੀਂ ਇਹ ਸੂਟ ਦੇਣੇ ਆ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਅਲੱਗ-ਅਲੱਗ ਪਾ ਦਾਂਗੇ। ਇਹ ਉਹਨਾਂ ਦੇ ਚਾਰ ਸੂਟ ਪਹਿਲਾਂ ਨੇਗੇ, ਇਹਨਾਂ ਦੀ ਵੀਡੀਓ ਤੁਹਾਡੇ ਨਾਲ ਦਿੱਤੀ ਹੋਈ ਹੈਗੀ, ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਇਹ ਇੱਕ ਘਰ ਦੇ ਚਾਰ ਸੂਟ ਜਾਣੇ ਆ, ਪੰਜ ਹੋ ਗਏ, ਚਾਰ ਪਹਿਲਾਂ ਸੀਗੇ, ਇੱਕ ਹੁਣ ਪਾਤਾ ਆਪਾਂ ਨੇ, ਪੰਜ ਸੂਟ ਇਹ ਵਾਲੇ ਹੋ ਗਏ। ਤੇ ਹੁਣ ਜਿਹੜੇ ਹੈਗੇ ਇਹ ਵਾਲੇ ਚਾਰ ਸੂਟ ਆ, ਇਹ ਇੱਕ ਘਰ ਦੇ ਆ ਜੀ ਕੱਪੜੇ। ਪਰਮਾਤਮਾ ਦੀ ਕਿਰਪਾ ਨਾਲ ਕੰਮ ਆਪਣੇ ਕੋਲੇ ਬਹੁਤ ਜ਼ਿਆਦਾ ਹੈਗਾ ਜੀ, ਬਹੁਤ ਜ਼ਿਆਦਾ ਕੰਮ ਹੈਗਾ। ਚਲੋ ਹਨਾ, ਜਦੋਂ ਆਪਾਂ ਕਿਸੇ ਦਾ ਕੰਮ ਤਸੱਲੀ ਬਖਸ਼ ਕਰਦੇ ਹਾਂ, ਫਿਰ ਜਿਹੜਾ ਹੈਗਾ ਕੰਮ ਵਧੀਆ ਹੀ ਆਉਂਦਾ। ਬਸ ਜੇ ਤੁਸੀਂ ਵੀ ਹਨਾ ਕੋਈ ਆਪਦਾ ਕੰਮ ਕਰਦੇ ਹੋ, ਮਨ ਲਾ ਕੇ ਕਰੋ। ਬਸ ਜਿਹੜੇ ਸਵੇਰੇ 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 ਹੁੰਦਾ ਜੀ ਲੋਕਾਂ ਦੇ ਕੱਪੜੇ ਸਾਂਭਣ ਦੀ, ਰਾਤ ਨੂੰ ਪ੍ਰੈਸਾਂ ਵਗੈਰਾ ਹੁੰਦੀਆਂ ਨੇ, ਸਵੇਰ ਨੂੰ ਜਿਹੜੇ ਕੱਪੜੇ ਸਾਂਭਣੇ ਹੁੰਦੇ ਆ, ਇਹ ਜ਼ਿੰਮੇਵਾਰੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਹੁਣ ਰੋਟੀ ਟੁੱਕ ਬਣਾਉਣੇ ਆ, ਸਵੇਰ ਦਾ ਟਾਈਮ ਹੈ ਕਿਉਂਕਿ ਹੁਣ ਸਾਢੇ ਕੁ ਅੱਠ ਦਾ ਟਾਈਮ ਹੈ, ਤੇ ਰੋਟੀ ਬਣਾ ਕੇ ਫਿਰ ਜਿਹੜਾ ਹੈਗਾ ਦੁਕਾਨ ਦੇ ਵਿੱਚ ਚੱਲ ਜਾਂਗੇ। ਝਾੜੂ ਪੋਚੇ ਦਾ ਸਾਰਾ ਆਪਣਾ ਨਿਬੜ ਗਿਆ ਕੰਮ। ਪਹਿਲਾਂ ਜਿਹੜਾ ਹੈਗਾ ਮੈਂ ਝਾੜੂ ਪੋਚੇ ਦਾ ਕਰਦੀ ਹੁੰਦੀ, ਉਸ ਤੋਂ ਬਾਅਦ ਸਾਰੇ ਸੂਟ ਵਗੈਰਾ ਹਨਾ ਜਿੱਦਾਂ ਜਿੱਦਾਂ ਦੇਣੇ ਹੁੰਦੇ ਆ ਪੈਕ ਕਰਕੇ ਰੱਖ ਦਿੰਦੇ ਆ, ਮਾਰ ਕੇ ਨਾਲ ਇਹਨਾਂ ਦੇ ਉੱਤੇ ਨਾਂ ਲਿਖ ਦਿੰਦੇ ਆ। ਕਈ ਜਿਹੜੇ ਹੈਗੇ ਚਾਰ ਚਾਰ ਇੱਕ ਘਰ ਦੇ ਸਿੰਪਲ ਸੂਟ ਤਿਆਰ ਹੋਏ ਆ, ਫਿਰ ਚਲੋ ਕੋਈ ਟੈਨਸ਼ਨ ਨਹੀਂ ਰਹਿੰਦੀ, ਕੋਈ ਵੀ ਚੱਕ ਕੇ ਫੜਾ ਦਿੰਦਾ। ਕਈ ਵਾਰੀ ਕੰਮ ਵਗੈਰਾ ਕਰਦੇ ਆ ਹਨਾ, ਘਰ ਚੋਂ ਕੋਈ ਵੀ ਫੜਾ ਦਿੰਦਾ ਕੱਪੜੇ। ਇਹਨਾਂ ਦਾ ਹਜੇ ਇੱਕ ਸੂਟ ਸਿਲਾਈ ਹੋਣ ਕਿ ਨਹੀਂ ਰਹਿੰਦਾ ਆ, ਇਹਨਾਂ ਦੇ ਸੂਟ ਆਪਾਂ ਬਾਅਦ ਚੋਂ ਪਾਵਾਂਗੇ, ਇਕੱਠੇ ਚੈੱਕ ਕਰਕੇ ਪਾਉਣੇ ਆ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।